ਅਕਾਲ ਜੁਗਤ ਖੇਡਾਂ ਅੱਜ ਪਿੰਡ ਘਰਾਚੋਂ ਦੇ ਵਿੱਚ ਸ਼ੁਰੂ ਹੋਣ ਲੱਗੀਆਂ ਨੇ, ਜ਼ਿਲ੍ਹਾ ਸੰਗਰੂਰ ਪੈਂਦਾ। ਪਿੱਛੇ ਤੁਸੀਂ ਮੇਰੇ ਦੇਖ ਸਕਦੇ ਹੋ ਠਾਠਾਂ ਮਾਰਦਾ ਇਕੱਠ ਆ। ਜੇ ਗੱਲ ਨਵੀਂ ਪਨੀਰੀ ਦੀ ਕਰੀਏ ਤਾਂ ਆਲੇ ਦੁਆਲੇ ਦੇ ਸੌ ਪਿੰਡਾਂ ਦੇ ਬੱਚੇ ਇੱਥੇ ਆਏ ਹੋਏ ਨੇ, ਬਹੁਤ ਦੂਰੋਂ ਦੂਰੋਂ ਵੀ। ਜੇ ਗੱਲ ਕਰੀਏ ਆਪਣੇ ਪ੍ਰੋਫੈਸ਼ਨਲ ਬੱਚਿਆਂ ਦੇ, ਜਿਹੜੇ ਬੱਚੇ ਪੰਜਾਬ ਦੇ ਵਿੱਚੋਂ, ਸਟੇਟ ਦੇ ਵਿੱਚੋਂ ਪਹਿਲੇ, ਦੂਜੇ, ਤੀਜੇ ਨੰਬਰਾਂ ਤੇ ਰਹੇ ਨੇ, ਸਾਰੇ ਬੱਚੇ ਇੱਥੇ ਆਪਣੇ ਜੌਹਰ ਦਿਖਾਉਣ ਆਏ ਹੋਏ ਨੇ। ਪੁੱਤਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਆ ਆਏ ਸਤਿ ਸ਼੍ਰੀ ਅਕਾਲ ਬੁਲਾਈ ਦੀ ਹੁੰਦੀ ਆ। ਪੁੱਤਰ ਨਾਮ ਕੀ ਆ ਤੁਹਾਡਾ?
ਹਰਕੀਰਤ ਕੌਰ।
ਕਿਹੜਾ ਪਿੰਡ ਆ?
ਕੁੱਲਰੀਆਂ।
ਪੁੱਤਰ ਪਟਕਾ ਇੰਨਾ ਸੋਹਣਾ ਕਿਹਨੇ ਬੰਨਿਆ?
ਸਾਡੇ ਡੈਡੀ ਨੇ।
ਡੈਡੀ ਦਾ ਨਾਮ ਕੀ ਆ?
ਸ਼ਿੰਗਾਰਾ ਸਿੰਘ।
ਡੈਡੀ ਦੀ ਇੱਕ ਚੀਜ਼ ਕਿਹੜੀ ਸਭ ਤੋਂ ਜਿਹੜੀ ਤੁਹਾਨੂੰ ਜ਼ਿਆਦਾ ਵਧੀਆ ਲੱਗਦੀ ਆ?
ਡੈਡੀ।
ਡੈਡੀ ਦੀ ਕੋਈ ਆਦਤ, ਕੋਈ ਚੀਜ਼ ਕੋਈ ਵਧੀਆ ਲੱਗਦੀ ਆ ਤੁਹਾਨੂੰ ਡੈਡੀ ਦੀ?
ਯੈਸ।
ਕੀ ਵਧੀਆ ਲੱਗਦਾ?
ਉਹਨਾਂ ਦਾ ਪਿਆਰ।
ਆਏ ਹਾਏ ਓਏ, ਉਹਨਾਂ ਦਾ ਪਿਆਰ, ਯੈਸ। ਸਤਿ ਸ਼੍ਰੀ ਅਕਾਲ ਇੱਕ ਵਾਰੀ ਫੇਰ ਬੁਲਾ ਲਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਇਹ ਫਰਕ ਹੁੰਦਾ, ਸ਼ਾਬਾਸ਼। ਲਓ ਵੀ ਨਵਿਕਾ ਟਰੈਕ ਦੇ ਉੱਤੇ ਪਹੁੰਚ ਚੁੱਕੀ ਆ। ਨਵਿਕਾ ਬਹੁਤ ਜ਼ਿਆਦਾ ਤੇਜ਼ ਭੱਜਦੀ ਆ, ਹਲੇ ਤੱਕ ਇਹ ਕਿਸੇ ਤੋਂ ਨਹੀਂ ਹਾਰੀ। ਬਾਕੀ ਦੇਖਦੇ ਹਾਂ ਅੱਜ ਕੀ ਬਣਦਾ। ਅੱਜ ਇੱਥੇ ਜਿਹੜੇ ਬੱਚੇ ਆਏ ਨੇ ਬਹੁਤ ਟੌਪ ਨੇ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਹਰਸ ਹੈਜ ਵੀ ਸਾਈਕਲ ਲੈ ਕੇ ਨਿਕਲ ਗਿਆ। ਫਾਈਨਲ ਰੇਸ ਸ਼ੁਰੂ ਹੋਣ ਲੱਗੀ ਆ ਅੱਠ ਸਾਲ ਦੀਆਂ ਬੱਚੀਆਂ ਦੀ। ਇਹਦੇ ਵਿੱਚ ਨਵਿਕਾ ਭੱਜ ਰਹੀ ਆ, ਜਿਹੜੀ ਪਿਛਲੇ ਤਿੰਨ ਸਾਈਕਲਾਂ ਦੀ ਵਿਨਰ ਆ, ਪਰ ਅੱਜ ਕੰਪੀਟੀਸ਼ਨ ਬਹੁਤ ਜ਼ਿਆਦਾ ਹਾਰਡ ਆ। ਦੇਖਦੇ ਆ ਫਿਰ ਨਵਿਕਾ ਅੱਜ ਜਿੱਤਦੀ ਆ ਜਾਂ ਨਹੀਂ। ਸ਼ਾਬਾਸ਼ ਬਾਈ, ਤਾੜੀ ਮਾਰ ਲਓ ਯਾਰ। ਸ਼ਾਬਾਸ਼ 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 ਸ਼ਾਬਾਸ਼। ਲਓ ਜੀ, ਤੁਹਾਨੂੰ ਮੈਂ ਕਿਹਾ ਸੀ ਕਿ ਪਹਿਲਾਂ ਦੋ ਤੋਂ ਤਿੰਨ ਸਾਈਕਲ ਨਵਿਕਾ ਜਿੱਤ ਚੁੱਕੀ ਆ, ਸੋ ਅੱਜ ਦਾ ਸਾਈਕਲ ਵੀ ਇਹਦੇ ਹੀ ਨਾਮ ਰਿਹਾ। ਪੁੱਤਰ ਕਿੰਨਾ ਕਿੰਨੇ ਸਾਈਕਲ ਜਿੱਤੇ ਆਪਾਂ ਪਹਿਲਾਂ?
ਦੋ।
ਪਹਿਲਾਂ ਦੋ ਸੀ, ਅੱਜ ਤੀਜਾ ਸਾਈਕਲ ਹੋ ਗਿਆ। ਤਾੜੀ ਮਾਰ ਦਿਓ ਇੱਕ ਵਾਰੀ। ਵੀ ਕੀ ਤੁਹਾਡੀ ਬੱਚੀ ਬਣੇ, ਤੁਸੀਂ ਕੀ ਚਾਹੁੰਦੇ ਹੋ?
ਨੈਸ਼ਨਲ।
ਪਰ ਮੈਂ ਜੇ ਮੇਰੇ ਤੋਂ ਪੁੱਛਦੇ, ਮੈਂ ਕਹਿੰਦਾ ਵੀ ਇੰਟਰਨੈਸ਼ਨਲ ਜਿੱਤਣੀ ਚਾਹੀਦੀ ਹੈ, ਨੈਸ਼ਨਲ ਨਹੀਂ, ਇੰਟਰਨੈਸ਼ਨਲ। ਜੇ ਤੁਸੀਂ ਇਹਦਾ ਧਿਆਨ ਰੱਖੋ, ਪਰ ਜ਼ਰੂਰ ਤੁਹਾਡੀਆਂ ਇੱਛਾਵਾਂ ਸਾਰੀਆਂ ਪੂਰੀਆਂ ਹੋਣਗੀਆਂ ਜੀ। ਚੜ੍ਹਦੀ ਕਲਾ, ਤਾੜੀਆਂ ਮਾਰ ਦਿਓ ਇੱਕ ਵਾਰੀ ਜੀ। ਠੀਕ ਆ, ਰੋਣ ਲੱਗ ਗਈ, ਕਹਿੰਦੀ ਸਾਈਕਲ ਹੀ ਮੈਂ ਲੈਣੀ ਸੀ। ਕੋਈ ਨਾ ਕੋਈ ਨਾ, ਅਗਲੀ ਵਾਰੀ ਜਿੱਤਾਂਗੇ ਆਪਾਂ। ਇਹ ਸੈਕਿੰਡ ਰਹੀ ਹੈ। ਓਹੋ, ਅਗਲੀ ਵਾਰੀ ਜਿੱਤਾਂਗੇ, ਕੋਈ ਨਾ ਕਰਦਾ, ਕੋਈ ਨਾ ਪੁੱਤ, ਆਪਾਂ ਅਗਲੀ ਵਾਰੀ ਜਿੱਤਾਂਗੇ, ਠੀਕ ਆ। ਹੋਰ ਮਿਹਨਤ, ਕਿੰਨੀ ਮਿਹਨਤ ਕਰੇਗੀ ਹੋਰ?
ਬਹੁਤ।
ਅਗਲੀ ਵਾਰੀ ਜਿੱਤਾਂਗੇ, ਠੀਕ ਆ। ਤਾੜੀਆਂ ਮਾਰ ਦਿਓ ਯਾਰ ਇੱਕ ਵਾਰੀ।
ਸ਼ਾਬਾਸ਼। ਲਓ ਵੀ ਅੰਡਰ ਅੱਠ, ਮਤਲਬ ਕਿ ਅੱਠ ਸਾਲ ਦੇ ਮੁੰਡਿਆਂ ਦੀ ਫਾਈਨਲ ਰੇਸ ਲੱਗਿਆ ਸ਼ੁਰੂ ਹੋਣ। ਮਨੰਸ ਵੀਰ ਮੇਰੇ ਪਿੱਛੇ ਖੜਾ, ਇਹ ਦੋ ਸਾਈਕਲ ਲਗਾਤਾਰ ਪਹਿਲਾਂ ਵੀ ਜਿੱਤ ਚੁੱਕੇ ਆ, ਨਹੀਂ ਹਾਰਦਾ ਕਿਸੇ ਤੋਂ। ਅੱਜ ਦੇਖ ਲੈਂਦੇ ਆ ਫਿਰ ਜਿੱਤਦਾ ਕਿ ਨਹੀਂ। ਇੱਥੇ ਕੰਪੀਟੀਸ਼ਨ ਮੈਂ ਤੁਹਾਨੂੰ ਦੱਸਿਆ ਸੀ ਬਹੁਤ ਹਾਰਡ ਆ। ਇਹੀ ਬੱਚੇ ਨੇ ਜਿਨ੍ਹਾਂ ਨੇ ਜਾ ਕੇ ਅੱਗੇ ਆਪਣਾ ਸੁਪਨਾ ਪੂਰਾ ਕਰਨਾ। ਇਹਨਾਂ ਦਾ ਤਾਂ ਬੱਚਿਆਂ ਦਾ ਪੂਰਾ ਹੋਣਾ ਹੀ ਹੋਣਾ ਐਥਲੀਟ ਬਣਨ ਦਾ, ਸਾਡਾ ਪੰਜਾਬੀਆਂ ਦਾ ਵੀ ਕਰਨਾ। ਜਿਹੜਾ ਤੁਸੀਂ ਕਹਿੰਦੇ ਹੋ ਨਾ ਕਿ ਓਲੰਪਿਕ 'ਚੋਂ ਮੈਡਲ ਆਉਣਗੇ, ਏਸ਼ੀਅਨ ਗੇਮਸ ਦੇ ਵਿੱਚੋਂ ਆਉਣਗੇ, ਨੈਸ਼ਨਲ ਦੇ ਵਿੱਚ ਆਉਣਗੇ, ਇਹਨਾਂ ਨੇ ਲੈ ਕੇ ਆਉਣੇ ਆ। ਚੜ੍ਹਦੀ ਕਲਾ। ਲਓ ਜੀ, ਮਨੰਸ਼ ਵੀਰ ਜਿੱਤ ਚੁੱਕਿਆ ਆਪਣਾ ਅੱਜ ਤੀਜਾ ਸਾਈਕਲ ਅੰਡਰ ਅੱਠ ਬॉयਜ਼ ਦੇ ਵਿੱਚੋਂ। ਪੁੱਤਰ ਕਿਵੇਂ ਮਹਿਸੂਸ ਹੋ ਰਿਹਾ?
ਖੁਸ਼ੀ।
ਖੁਸ਼ੀ? ਮਿਹਨਤ ਕਿੰਨੀ ਕੁ ਕਰਦੇ ਹੋ?
ਵਾਧੂ।
ਅੱਛਾ ਸਰ ਜੀ, ਮੈਨੂੰ ਇੱਕ ਗੱਲ ਦੱਸਿਓ, ਪ੍ਰੈਕਟਿਸ ਕੀ ਕਰਾਉਂਦੇ ਹੋ ਬੱਚੇ ਨੂੰ?
ਪ੍ਰੈਕਟਿਸ ਦੀ ਨਾ ਡੇਢ ਘੰਟਾ ਸ਼ਾਮ ਨੂੰ ਤੇ ਘੰਟਾ ਸੁਬਾਹ।
ਹਾਂਜੀ, ਅੱਛਾ, ਡਾਈਟ ਵਗੈਰਾ ਕੀ ਹੈ ਇਹਦੀ?
ਹਾਂਜੀ। ਡਾਇਟ ਇਹਦੀ ਫੁੱਲ ਹੈ ਜੀ, ਚਾਰ ਪਾਊਡਰ ਬਣਾਏ ਇਹਦੇ ਵਾਸਤੇ ਤੇ ਫਿਰ ਜੂਸ ਸੁਬਾਹ ਤੇ ਸ਼ਾਮ ਨੂੰ।
ਇਹੋ ਜਿਹਾ ਕਿਹੜਾ ਪਾਊਡਰ ਪਲਾਈ ਜਾਂਦੇ ਹੋ, ਸਾਨੂੰ ਵੀ ਦੱਸ ਦਿਓ।
ਉਹ ਬਦਾਮ ਹੀ ਰਗੜਿਆ, ਹੋਰ ਤਾਂ ਕੁਛ ਨਹੀਂ।
ਉਹ ਡਰਾਤੇ ਸੀ ਸੰਗ ਦਾ ਪਾਊਡਰ ਕਹਿ ਕੇ ਤੁਸੀਂ ਨੇ, ਇਹਦਾ ਪਹਿਲਾਂ ਪਾਊਡਰ ਤੋਂ ਬਹੁਤ ਡਰਦੇ ਨੇ।
ਨਹੀਂ, ਉਹ ਪਾਊਡਰ ਨਹੀਂ ਗਾ।
ਫਿਰ ਇਹਨਾਂ ਨੇ ਕੱਲ੍ਹ ਨੂੰ ਅੱਛਾ ਸੋਸ਼ਲ ਮੀਡੀਆ ਦਾ ਕਹਿਣਾ ਉਹਨਾਂ ਦੀਆਂ ਖੇਡਾਂ ਦਾ ਪਾਊਡਰ ਵਾਲੇ ਜਿੱਤਦੇ ਨੇ।
ਇਹ ਇਹ ਜਿਹੜੀ ਕੁੜੀ ਆ ਨਾ, ਸੈਕੰਡ ਕੋਚ ਆ, ਇਹ ਜ਼ਿਆਦਾ ਇਹ ਪ੍ਰੈਕਟਿਸ ਕਰਾਉਂਦੀ ਹੈ। ਅੱਜ ਜੈਸਮੀਨ
ਆ ਜਾ ਪੁੱਤ ਉਰੇ। ਸਤਿ ਸ਼੍ਰੀ ਅਕਾਲ ਜੀ।
ਇੱਧਰ ਇੱਧਰ ਫੇਸ ਕਰੋ, ਇੱਧਰ ਫੇਸ ਕਰੋ ਕੋਈ ਗੱਲ।
ਨਾਮ ਕੀ ਹੈ ਪੁੱਤਰ ਤੁਹਾਡਾ? ਜਸਮਨ।
ਯੈਸ,
ਤੁਸੀਂ ਤੁਸੀਂ ਖੁਦ ਵੀ ਮੈਨੂੰ ਲੱਗਦਾ ਪਾਰਟਿਸਿਪੇਟ ਕਰਦੇ ਹੋ ਹਨਾ? ਠੀਕ ਆ, ਸੋ ਐਵੇਂ ਹੀ ਪ੍ਰੈਕਟਿਸ ਕਰਾਉਂਦੇ ਰਹੋ ਬੱਚਿਆਂ ਨੂੰ, ਤੇ ਸਾਡੀ ਤੁਹਾਡੇ ਅਰਦਾਸ ਆ ਪ੍ਰਮਾਤਮਾ ਅੱਗੇ ਕਿ ਤੁਸੀਂ ਅੱਗੇ ਜਾ ਕੇ ਬਹੁਤ ਰਾਈਜ਼ ਕਰੋ, ਠੀਕ ਹੈ? ਪਰ ਸਰ ਜੀ ਅਗਲੀ ਵਾਰੀ ਹੋਰ ਤਕੜੇ ਹੋ ਕੇ ਆਇਓ, ਮਤਲਬ ਇੱਕ ਬਾਲ 'ਚ ਨਹੀਂ ਫਰਕ ਰਹਿ ਗਿਆ ਲਾਈਨ ਤੇ, ਪਾਊਡਰ ਹੋਰ ਰਗੜ ਲਓ ਗਾਹਾਂ ਨੂੰ, ਉਹੀ ਕੰਮ ਨਾ ਹੋ ਜਾਵੇ।
ਠੀਕ ਹੈ।
ਆ ਜਾ ਪੁੱਤਰ, ਆਇਓ ਮਾੜਾ ਜਿਹਾ ਤੁਸੀਂ। ਪਰਫਾਰਮੈਂਸ ਇੰਨੀ ਜ਼ਿਆਦਾ ਵਧੀਆ ਸੀ, ਪਰ ਬਾਈ ਇੱਕ ਗੱਲ ਆ, ਆਹ ਦੇਖੋ ਮਨੰਸ਼ ਵੀਰ ਖੜਾ, ਇਹ ਆਪਣਾ ਜਵਾਨ ਖੜਾ, ਇਹ ਤਿੰਨ ਸਾਈਕਲ ਜਿੱਤ ਗਏ ਅੱਜ।
ਹਾਂਜੀ ਹਾਂਜੀ,
ਅਗਲਾ ਟੂਰਨਾਮੈਂਟ ਕੋਸ਼ਿਸ਼ ਇਹ ਆ ਵੀ ਅਸੀਂ ਵਧੀਆ ਨਾਮ ਰੱਖਾਂਗੇ।
ਬਿਲਕੁਲ ਬਿਲਕੁਲ।
ਸਾਨੂੰ ਤਾਂ ਇਹ ਹੁੰਦਾ ਵੀ ਇੱਕ ਦੂਜੇ ਨੂੰ ਜਿੰਨਾ ਇਹ ਹਰਾਉਣਗੇ ਉਨੇ ਹੀ ਤਕੜੇ ਹੋਣਗੇ।
ਠੀਕ ਹੈ, ਠੀਕ।
ਸੋ ਅਗਲੇ ਟੂਰਨਾਮੈਂਟ ਦੇ ਵਿੱਚ ਉਹ ਬਾਈ ਵੀ ਖੜਾ, ਪਾਊਡਰ ਪੂਡਰ ਰਗੜੀ ਫਿਰਦਾ ਪੂਰੇ, ਤੁਸੀਂ ਵੀ ਕਰੋ ਕੁਛ ਐਦਾਂ ਤਕੜਾ, ਅਗਲੀ ਵਾਰੀ ਜਿਹੜਾ ਕੰਪੀਟੀਸ਼ਨ ਪੂਰਾ ਤਕੜਾ ਹੋਵੇ, ਠੀਕ ਆ ਜੀ?
ਬਿਲਕੁਲ ਅੱਜ ਬੁਖਾਰ 'ਚ ਸੀਗਾ, ਅੱਜ ਊਂ ਵੀ ਬੁਖਾਰ ਚੜਿਆ ਹੋਇਆ।
ਬੁਖਾਰ, ਅਗਲੀ ਵਾਰੀ ਪੂਰਾ ਤਕੜੇ ਹੋ ਕੇ ਆਇਓ।
ਠੀਕ।
ਪੁੱਤਰ ਤੁਹਾਡਾ ਨਾਮ ਕੀ ਆ?
ਫਤਿਹ।
ਵਾਹ ਜੀ ਵਾਹ, ਫਤਿਹ ਦੀ ਗੜ੍ਹ ਹੋਰ ਗੜਕ ਕੇ ਦੱਸ ਮਾੜਾ ਜਿਹਾ ਜ਼ੋਰ ਨਾਲ, ਕੀ ਨਾਮ ਹੈਗਾ? ਫਤਿਹ।
ਫਤਿਹ।
ਸ਼ਾਬਾਸ਼ ਬਾਈ, ਫਤਿਹ ਲਈ ਵੀ ਤਾੜੀਆਂ ਮਾਰਿਓ, ਫਤਿਹ ਤੀਜੇ ਨੰਬਰ ਤੇ ਆਇਆ। ਲਓ ਵੀ ਮਿੱਤਰੋ, ਅੰਡਰ ਗਿਆਰਾਂ ਮਤਲਬ ਉਹ ਰੇਸ ਦੇ ਵਿੱਚ ਜਿਹਦੇ ਵਿੱਚ ਆਪਣੀ ਨਵਜੋਤ ਭੱਜਦੀ ਆ, ਇੱਕ ਕੁੜੀ ਆਈ ਆ, ਥਾਪੀਆਂ ਮਾਰੀ ਜਾਂਦੀ ਆ ਜਿੱਤ ਕੇ। ਆਪਣੀ ਹੀਟ ਦੇ ਵਿੱਚ ਦੋ ਹੀਟਾਂ ਹੋਈਆਂ ਨੇ, ਦੋਨਾਂ ਵਿੱਚੋਂ ਪਹਿਲੇ ਨੰਬਰ ਤੇ ਰਹੀ ਆ ਔਰ ਥਾਪੀਆਂ ਮਾਰੀਆਂ ਨੇ ਉਹਨੇ। ਦੇਖਦੇ ਆ ਨਵਜੋਤ ਨਾਲ ਇਹਦਾ ਕੀ ਪੰਗਾ ਪੈਂਦਾ, ਕਿਉਂਕਿ ਇੱਕੀ ਸੌ ਦਾ ਪਿੰਡ ਨੇ ਦੇਣਾ ਸੀ, ਇੱਕੀ ਸੌ ਲਾਤਾ ਅਸੀਂ ਨੇ, ਹਜ਼ਾਰ ਰੁਪਏ ਇੱਕ ਬੰਦੇ ਨੇ ਹੋਰ ਲਾਤਾ, ਇਕਵੰਜਾ ਸੌ ਇਹ ਹੋ ਗਿਆ। ਇੱਕ ਸਾਈਕਲ ਆ, ਮਤਲਬ ਗਿਆਰਾਂ ਬਾਰਾਂ ਹਜ਼ਾਰ ਰੁਪਈਏ ਦੀ ਇਹ ਰੇਸ ਆ ਨਵਜੋਤ ਕੌਰ ਸਾਦਿਕ ਦੀ, ਜਿਹਨੂੰ ਤੁਸੀਂ ਸਾਰੇ ਜਾਣਦੇ ਹੋ। ਦੇਖਦੇ ਆ ਫਿਰ ਕੀ ਬਣਦਾ, ਪਰ ਜੇ ਉਹ ਕੁੜੀ ਜਿੱਤ ਗਈ ਉਹਨੇ ਥਾਪੀਆਂ ਬਹੁਤ ਮਾਰਨੀਆਂ ਨੇ।
ਨਹੀਂ, ਉਹੀ ਕੰਮ ਹੋ ਗਿਆ। ਕੋਈ ਨਾ, ਕੋਈ ਛੱਡ ਦੋ, ਛੱਡ ਦੋ ਜੀ, ਛੱਡ ਦੋ। ਕੋਈ ਨਾ, ਕੋਈ ਨਾ, ਆ ਕੀ ਹੋ ਗਿਆ? ਆ ਕੋਈ ਨਾ ਜੀ, ਕੋਈ ਨਾ। ਇੰਨੀ ਟੈਨਸ਼ਨ ਨਹੀਂ ਲਈ। ਆੜ ਵਾਲੀ ਕਿੱਥੇ ਗਈ? ਕਹੀਂ ਨਹੀਂ ਆ ਆ ਨਹੀਂ ਆ ਬਈ। ਤਾੜੀਆਂ ਮਾਰ ਲਓ ਬੱਚੀ ਨੇ ਬਹੁਤ ਐਂਟਰਟੇਨ ਕੀਤਾ ਤੁਹਾਨੂੰ। ਅਗਲੀ ਵਾਰੀ ਹੋਰ ਮਿਹਨਤ ਕਰਕੇ ਆਓ। ਹੈਲੋ। ਲਓ ਵੀ ਸੱਜਣੋ, ਨਵਜੋਤ ਨੇ ਅੱਜ ਆਪਣਾ ਸੱਤਵਾਂ ਸਾਈਕਲ ਜਿੱਤ ਲਿਆ, ਪਰ ਅੱਜ ਕੰਪੀਟੀਸ਼ਨ ਬਹੁਤ ਜ਼ਿਆਦਾ ਹਾਰਡ ਸੀ ਪਿੰਡ ਘਰਾਚੋਂ ਦੇ ਵਿੱਚ। ਮਤਲਬ ਇਹਨੂੰ ਐਕਸਟਰਾ ਐਫਰਟ ਪਾ ਕੇ ਅੱਜ ਨਵਜੋਤ ਨੂੰ ਜਿੱਤਣਾ ਪਿਆ। ਫਿਰ ਅਸੀਂ ਮੁਬਾਰਕਾਂ ਦਿੰਦੇ ਹਾਂ ਨਵਜੋਤ ਨੂੰ ਬਹੁਤ ਬਹੁਤ। ਔਰ ਜਿਹੜੀ ਬੱਚੀ ਦੂਜੇ ਨੰਬਰ ਦੇ ਉੱਤੇ ਰਹੀ ਆ, ਇਹਨੇ ਵੀ ਬਹੁਤ ਮਿਹਨਤ ਕੀਤੀ ਆ। ਇਹ ਮੇਰੀਆਂ ਅੱਖਾਂ ਦੇ ਮੂਹਰੇ ਦੇਖਦੇ ਦੇਖਦੇ ਦੀ ਬਾਡੀ ਟਰਾਂਸਫਾਰਮੇਸ਼ਨ ਹੋਈ ਆ ਸਾਰੀ। ਉਹ ਜਿੱਦਣ ਆਈ ਸੀ ਇਹ ਬੜੀ ਹੈਵੀ ਸੀ ਬਈ ਪਹਿਲੇ ਦਿਨ, ਦੇਖਦੇ ਦੇਖਦੇ ਬੱਚੀ ਦਾ ਰੰਗ ਰੂਪ ਹੀ ਬਦਲ ਗਿਆ। ਅੱਜ ਇਹ ਸੈਕਿੰਡ ਆਈ ਆ, ਤਾੜੀਆਂ ਮਾਰ ਦਿਓ ਵੀਰੇ। ਪਹਿਲਾਂ ਇਹ ਹਾਰਦੀ ਵੀ ਰਹੀ ਆ, ਪਹਿਲਾਂ ਹਾਰਦੀ ਰਹੀ ਆ, ਪਰ ਜਿਵੇਂ ਨਾ ਇੱਕ ਚੀਜ਼, ਇੱਕ ਕੋਈ ਚੀਜ਼ ਤੁਸੀਂ ਬਾਰ-ਬਾਰ ਬਾਰ-ਬਾਰ ਅੱਖਾਂ ਨਾਲ ਦੇਖੀ ਜਾਂਦੇ ਹੋ। ਮੈਂ ਇਹਨੂੰ ਰੋਜ਼ ਇਹ ਦੇਖੀ ਗਿਆ ਜੀ। ਮੈਂ ਕਿਹਾ ਯਾਰ ਨਾਲ ਦੇ ਨੂੰ ਮੈਂ ਕਿਹਾ ਆਹ ਗੁੱਡੀ ਰੋਜ਼, ਮੈਂ ਕਿਹਾ ਹਰ ਇੱਕ ਟੂਰਨਾਮੈਂਟ ਤੇ ਆਉਂਦੀ ਆ ਪਰ ਹਾਰ ਜਾਂਦੀ ਆ, ਪਰ ਇਹਨੇ ਆਪਣੀ ਜਿੱਦ ਪਕਾਈ ਆ। ਹੁਣ ਇਹ ਸੈਕਿੰਡ ਆਉਂਦੀ ਆ, ਇੱਕ ਦਿਨ ਇਹ ਜਿੱਤੂ ਵੀ, ਮੈਂ ਇਹਨੂੰ ਬਹੁਤ ਦੁਆਵਾਂ ਦਿੰਦਾ। ਸੋ ਪੁੱਤਰ ਸੀਰੀਅਸ ਨਹੀਂ ਹੋਣਾ। ਤੁਸੀਂ ਥਰਡ ਆਏ ਹੋ ਅੱਜ? ਹਾਂ ਹਾਂ, ਥੋੜੀ ਬਿਮਾਰ ਵੀ ਰਹੀ ਆ ਪਰ ਮਿਹਨਤ ਬਹੁਤ ਆ। ਤੇ ਜਿਹੜੀ ਬੱਚੀ ਨੇ ਆਪਣੀ ਨਾਲ ਥਾਪੀ ਮਾਰੀ ਸੀ ਉਹ ਆਈ ਆ ਸੈਕਿੰਡ, ਉਹਦੇ ਲਈ ਤਾੜੀਆਂ ਮਾਰ ਦਿਓ ਇੱਕ ਵਾਰੀ। ਥੋੜੀ ਜਿਹੀ ਸੀਰੀਅਸ ਹੋਈ ਹੋਈ ਆ, ਪਰ ਅਗਲੀ ਵਾਰੀ ਹੋਰ ਮਿਹਨਤ ਕਰਕੇ ਆਓ। ਇੱਕ ਥਾਪੀ ਮਾਰ ਦੇ ਮਾੜੀ ਜੀ, ਮਾੜੀ ਜੀ ਮਾਰ, ਮਾੜੀ ਜੀ ਮਾਰ ਦੇ, ਥੋੜੀ ਜੀ, ਥੋੜੀ ਜੀ ਕਰ ਦੇ ਇੱਕ ਵਾਰੀ ਦੇਖ। ਨਹੀਂ, ਚੱਲ ਅਗਲੀ ਵਾਰੀ ਸੇ। ਬਹੁਤ ਬਹੁਤ ਮੁਬਾਰਕਾਂ ਪੁੱਤ। ਪੂਰਾ ਨਾਮ ਦੱਸੋ ਸਰ ਜੀ, ਨਾਮ ਕੀ ਸੀ ਬੱਚੀ ਦਾ?
ਏਕਨੂਰ ਕੌਰ, ਵੀਰੋ ਕੇ ਕਲਾਂ।
ਪਿੰਡ ਕਿਹੜਾ ਸੀ? ਵੀਰੋ ਕੇ ਕਲਾ, ਏਕਨੂਰ ਕੌਰ। ਅਗਲੀ ਵਾਰੀ ਏਕਨੂਰ ਹੋਰ ਤਕੜੇ ਹੋ ਕੇ ਆਉਣਾ, ਠੀਕ ਆ? ਇਹ ਪਤਾ ਰੋ ਰੋਈ ਕਿਉਂ ਆ? ਇਹਦੇ ਫਾਦਰ ਸਾਹਿਬ ਨੇ ਦੱਸਿਆ ਕਿ ਇਹਨੇ ਪਹਿਲਾਂ ਵੀ ਸਟੇਟ ਦੇ ਵਿੱਚੋਂ ਜਾਂ ਸਕੂਲ ਆਪਣੇ ਜ਼ਿਲ੍ਹੇ ਡਿਸਟ੍ਰਿਕਟ ਦੇ ਵਿੱਚੋਂ ਇਹਦਾ ਮੈਡਲ ਆ ਫਸਟ।
ਦਸ ਤਰੀਕ ਨੂੰ ਇਹਨੇ ਸਟੇਟ ਖੇਡਣੀ।
ਦਸ ਤਰੀਕ ਨੂੰ ਇਹਨੇ ਸਟੇਟ ਖੇਡਣ ਜਾਣਾ, ਤਾਂ ਕਰਕੇ ਥੋੜੀ ਜੀ ਬੱਚੇ ਨੂੰ ਹੋ ਜਾਂਦਾ। ਤਾੜੀਆਂ ਮਾਰ ਦਿਓ ਇੱਕ ਵਾਰ। ਬਹੁਤ ਬਹੁਤ ਮੁਬਾਰਕਾਂ, ਸ਼ਾਬਾਸ਼। ਸਾਨੂੰ ਐਵੇਂ ਦੇ ਟੀਚਰ ਚਾਹੀਦੇ ਨੇ, ਮੈਂ ਹਰ ਵਾਰੀ ਕਹਿਣਾ ਹੁੰਦਾ। ਮੈਡਮ ਲੇਡੀ ਹੋਣ ਕਰਕੇ ਵੀ ਦੇਖੋ ਬੱਚਿਆਂ ਨੂੰ ਇੰਨੀ ਦੂਰ ਲੈ ਕੇ ਆਏ ਨੇ। ਮੈਡਮ ਕਿਹੜਾ ਪਿੰਡ ਆਪਣਾ ਜੀ?
ਸਾਡਾ ਸਰ ਹੈਗਾ ਢੰਡੋਲੀ ਖੁਰਦ, ਸੁਨਾਮ ਟੂ ਬਲਾਕ ਦੇ ਵਿੱਚ ਪੈਂਦਾ ਹੈ, ਜ਼ਿਲ੍ਹਾ ਸੰਗਰੂਰ ਹੈ ਜੀ।
ਠੀਕ ਆ ਜੀ। ਤੁਹਾਨੂੰ ਤੁਸੀਂ ਅੱਜ ਕਿੰਨੇ ਬੱਚੇ ਲੈ ਕੇ ਆਏ ਹੋ?
ਮੈਂ ਤਕਰੀਬਨ ਸੈਵਨ ਸਟੂਡੈਂਟਸ ਨੇ ਮੇਰੇ, ਸੈਵਨ ਬੱਚੇ, ਤੇ ਡਿਸਟ੍ਰਿਕਟ ਦੇ ਵਿੱਚ ਵੀ ਇਹ ਮਤਲਬ ਫਾਈਨਲ 'ਚ ਰਹਿ ਗਏ, ਤੇ ਸਾਡੀ ਜਿਹੜੀ ਅ, ਹੈਗੀ ਹੈ ਇੱਕ ਏਮ ਕਿ ਬੱਚਿਆਂ ਨੂੰ ਅਸੀਂ ਸਟੇਟ ਤੱਕ ਲੈ ਕੇ ਜਾਣਾ ਹੈ।
ਠੀਕ ਆ ਜੀ, ਕਿਆ ਬਾਤ ਹੈ ਜੀ। ਦੇਖੋ ਹੈੱਡ ਟੀਚਰ ਹੋ ਮੈਮ ਤੁਸੀਂ?
ਹਾਂਜੀ ਹਾਂਜੀ, ਮੈਂ ਹੈ ਟੀਚਰ ਢੰਡੋਲੀ ਖੁਰਦ।
ਕਿਆ ਬਾਤ ਆ। ਦੇਖੋ ਹੈੱਡ ਟੀਚਰ ਖੁਦ ਇੱਥੇ ਬੱਚਿਆਂ ਨੂੰ ਲੈ ਕੇ ਆਏ ਨੇ, ਸੱਤ ਬੱਚੇ ਇੱਥੇ ਲੈ ਕੇ ਆਏ ਨੇ ਔਰ ਇਹ ਕਹਿੰਦੇ ਸਾਡੇ ਬੱਚੇ ਸਟੇਟ ਦੇ ਵਿੱਚ ਜਾਣੇ ਚਾਹੀਦੇ ਨੇ। ਜਿੱਥੇ ਗੁਰੂ ਆਪਣਾ ਫਰਜ਼ ਕਹਿੰਦੇ ਨਿਭਾਉਂਦਾ, ਉੱਥੇ ਬੱਚੇ ਜ਼ਿੰਦਗੀ ਦੀ ਜੰਗ ਮੈਡਮ ਜਿੱਤ ਹੀ ਲੈਂਦੇ ਨੇ। ਦੇਖੋ, ਸਾਡੀਆਂ ਦਿਲੀ ਦੁਆਵਾਂ ਨੇ ਤੁਹਾਨੂੰ ਤੇ ਸਾਰੇ ਪੰਜਾਬ ਨੂੰ ਕਿ ਤੁਹਾਡੇ ਵਰਗੇ ਟੀਚਰ ਹਰ ਸਕੂਲ ਦੇ ਵਿੱਚ ਹੋਣ, ਜਿਹੜੇ ਬੱਚਿਆਂ ਨੂੰ ਇੰਨੀ ਮਿਹਨਤ ਦੇ ਸਦਕਾ ਤੁਸੀਂ ਆਪ ਇੱਥੇ ਲੈ ਕੇ ਆਏ ਹੋ। ਬਹੁਤ ਬਹੁਤ ਸ਼ੁਕਰਾਨਾ ਤੁਹਾਡਾ ਇੱਥੇ ਪਹੁੰਚਣ ਲਈ ਤੇ ਮੇਰੀਆਂ ਸਾਡੀਆਂ ਟੀਮ ਦੀਆਂ ਸਾਰੀਆਂ ਦੁਆਵਾਂ ਤੁਹਾਡੇ ਨਾਲ ਨੇ ਮੈਡਮ। ਬਹੁਤ ਬਹੁਤ ਸ਼ੁਕਰਾਨਾ।
Thank you so much, thank you so much.
ਬਾਕੀ ਸਾਰੇ ਟੀਚਰਾਂ ਨੂੰ, ਬਾਕੀ ਜੇ ਹੋਰ ਕੋਈ ਟੀਚਰ ਸੁਣ ਰਿਹਾ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਤਾਂ ਇਹੀ ਸਾਰਿਆਂ ਨੂੰ ਇੱਕ ਮੈਸੇਜ ਕਨਵੇ ਕਰਨਾ ਚਾਹੁੰਦੀ ਹਾਂ ਕਿ ਆਪਣੇ ਬੱਚੇ ਨੇ ਆਪਣਾ ਫਿਊਚਰ ਹੈ, ਤੇ ਆਪਣਾ ਜਿਹੜਾ ਫਿਊਚਰ ਹੈ, ਆਪਾਂ ਨੂੰ ਪਤਾ ਹੀ ਹੈ ਕਿ ਹੁਣ ਕੀ ਤਰਾਸਦੀ ਪੰਜਾਬ ਦੇ ਵਿੱਚ ਚੱਲ ਰਹੀ ਹੈ, ਤੇ ਆਪਾਂ ਨੇ ਉਹ ਉਹ ਚੀਜ਼ ਤੋਂ ਆਪਾਂ ਨੇ ਬੱਚਿਆਂ ਨੂੰ ਪਰੇ ਕਰਕੇ ਇੱਕ ਨਾ ਵਧੀਆ ਜ਼ਿੰਦਗੀ ਦੇਣੀ ਹੈ। ਜਿਹੜੀ ਫਿਊਚਰ ਹੈ ਇਹਨਾਂ ਬੱਚਿਆਂ ਦਾ ਵਧੀਆ, ਜਿਹੜਾ ਆਪਾਂ ਨੇ ਕਨਵਰਟ ਕਰਨਾ ਇਹਨਾਂ ਨੂੰ ਚੰਗੇ ਇਹ ਮਤਲਬ ਇੱਕ ਨਾਗਰਿਕ ਬਣਨ।
ਦੇਖੋ ਮੈਮ, ਟੀਚਰਾਂ ਦੇ ਹੀ ਹੱਥ ਹੁੰਦਾ ਔਰ ਤੁਸੀਂ ਵਾਕਈ ਉਹ ਡਿਊਟੀ ਨਿਭਾ ਰਹੇ ਹੋ। ਬਹੁਤ ਬਹੁਤ ਸ਼ੁਕਰਾਨਾ ਤੁਹਾਡਾ ਇੱਥੇ ਆਉਣ ਲਈ ਮੈਡਮ। ਇੱਕ ਵਾਰੀ thank you, ਬਹੁਤ ਬਹੁਤ ਸ਼ੁਕਰਾਨਾ।
Thank you, thank you so much.
ਬਹੁਤ ਲਓ ਵੀ ਸੱਜਣੋ, ਗਿਆਰਾਂ ਸਾਲ ਦੇ ਬੱਚਿਆਂ ਦੀ ਫਾਈਨਲ ਰੇਸ ਲੱਗਿਆ ਸ਼ੁਰੂ ਹੋਣ। ਹਰਮੀਤ ਦਵਾਨਾ ਮੇਰੇ ਪਿੱਛੇ ਖੜਾ। ਇਹ ਮਤਲਬ ਛੇ ਸਾਈਕਲ ਜਿੱਤੇਗਾ ਲਗਾਤਾਰ, ਅੱਜ ਸੱਤਵਾਂ। ਪਰ ਅੱਜ ਕੰਪੀਟੀਸ਼ਨ ਤੁਹਾਨੂੰ ਕਿਹਾ ਕਿ ਹਾਰਡ ਆ, ਦੇਖਦੇ ਹਾਂ ਅੱਜ ਕੀ ਬਣਦਾ। ਰੇਸ ਨੂੰ ਇੰਜੋਏ ਕਰੋ। ਇਹ ਚੜ੍ਹਦੀ ਕਲਾ ਦੇ ਸੰਕੇਤ ਨੇ ਸੱਜਣੋ, ਚੜ੍ਹਦੀ ਕਲਾ ਦੇ। ਚੱਲ ਜਾ ਪੁੱਤ ਯਾਰ, ਸ਼ਾਬਾਸ਼। ਆਵਾ ਲਓ ਵੀ ਸੱਜਣੋ, ਉਹੀ ਰੇਸ ਸ਼ੁਰੂ ਹੋਣ ਲੱਗੀ ਆ ਜਿਹਦਾ ਤੁਹਾਨੂੰ ਇੰਤਜ਼ਾਰ ਸੀ। ਕਸ਼ਿਸ਼, ਬਾਵਾ, ਤਸਨੀਮ, ਮਤਲਬ ਇੱਕ ਤੋਂ ਇੱਕ ਟੌਪ ਬੱਚੀਆਂ ਮੇਰੇ ਪਿੱਛੇ ਖੜੀ ਨੇ ਅੰਡਰ ਸਤਾਰਾਂ ਭੱਜਣ ਲਈ। ਅੱਜ ਦੇਖਦੇ ਆ ਫਿਰ ਕੀ ਬਣਦਾ। ਤਸਨੀਮ ਨੂੰ ਵੀ ਜਾਣਦੇ ਹੋ, ਵੀਡੀਓ 'ਚ ਦੇਖਿਆ ਤੁਸੀਂ ਨੇ, ਔਰ ਤੁਸੀਂ ਬਾਵਾ ਨੂੰ ਵੀ ਜਾਣਦੇ ਹੋ, ਨੈਸ਼ਨਲ ਜਿੱਤ ਕੇ ਆਈ ਆ। ਕਸ਼ਿਸ਼ ਜਿਹੜੀ ਪੂਰੇ ਪੰਜਾਬ ਦੇ ਵਿੱਚੋਂ ਸੌ ਔਰ ਦੋ ਸੌ ਮੀਟਰ ਪਹਿਲੇ ਨੰਬਰ ਤੇ ਆਈ ਆ। ਆਜੋ ਫਿਰ ਦੇਖਦੇ ਆ ਅੱਜ ਕੀ ਬਣਦਾ। ਪਹਿਲੇ ਦੋ ਟੂਰਨਾਮੈਂਟ ਬਾਬਾ ਨੇ ਜਿੱਤੇ ਸੀ, ਪਰ ਅੱਜ ਕਹਿੰਦੇ ਹੁੰਦੇ ਨੇ ਵੀ ਖੇਡਾਂ ਦੇ ਵਿੱਚ ਜਿਹੜੀ ਉਲਟ ਫੇਰ ਹੁੰਦਾ ਹੀ ਰਹਿੰਦਾ। ਅੱਜ ਕਸ਼ਿਸ਼ ਨੇ ਜਿਹੜਾ ਆਪਣਾ ਸੌ ਮੀਟਰ ਦਾ ਇੱਥੇ ਟੂਰਨਾਮੈਂਟ ਆ ਜਿੱਤ ਲਿਆ। ਤਾੜੀਆਂ ਮਾਰ ਦਿਓ ਸਾਰੇ ਹੀ। ਮੁਕਾਬਲਾ ਇੰਨਾ ਫਸਮਾ ਸੀ। ਹਾਂ, ਹੁਣ ਦੋ ਦੋ ਬਰਾਬਰ ਹੋ ਗਿਆ। ਦੋ ਬਾਬਾ ਜਿੱਤੀ ਹੋਈ ਆ, ਦੋ ਕਸ਼ਿਸ਼ ਜਿੱਤ ਚੁੱਕੀ ਆ, ਪਰ ਉਹਨਾਂ ਦੇ ਵਿੱਚੋਂ ਇੱਕ ਜਿਹੜਾ ਟੂਰਨਾਮੈਂਟ ਬਾਬਾ ਮਿਸਿੰਗ ਸੀਗੀ, ਬਾਬਾ ਗਈ ਸੀ ਨੈਸ਼ਨਲ ਖੇਡਣ। ਪਰ ਉਹਦੇ ਲਈ ਵੀ ਚਾਹੇ ਸਾਨੂੰ ਇੱਕ ਟੂਰਨਾਮੈਂਟ ਹੋਰ ਆਰਗੇਨਾਈਜ਼ ਕਰਨਾ ਪੈ ਜਾਵੇ, ਕਿਉਂਕਿ ਸੀ ਇਨਾਮ ਹੈ ਇੱਕ, ਮਤਲਬ ਅੱਠ ਖੇਡਾਂ ਦੇ ਵਿੱਚੋਂ ਜਿਹੜੀ ਬੱਚੀ ਪੰਜ ਵਾਰੀ ਲਗਾਤਾਰ ਜਾਂ ਵੱਧ ਵਾਰ ਜਿੱਤੂ, ਅੱਠ ਚੋਂ ਮਤਲਬ ਪੰਜ ਵਾਰੀ ਜਿੱਤ ਗਈ, ਉਹਨੂੰ ਇੱਕ ਐਕਟਿਵਾ ਸਕੂਟੀ ਇਨਾਮ ਦੇ ਵਿੱਚ ਮਿਲਣੀ ਆ। ਸੋ ਬਾਬਾ ਨੇ ਪਹਿਲਾਂ ਦੋ ਜਿੱਤ ਲਈਆਂ ਸੀ, ਸੋ ਅੱਜ ਇੱਕ ਕਸ਼ਿਸ਼ ਜਿੱਤ ਗਈ, ਪਰ ਇੱਕ ਜਿਹੜਾ ਇਹਨਾਂ ਦਾ ਕੰਪੀਟੀਸ਼ਨ ਬੱਚਿਆਂ ਦਾ ਨਹੀਂ ਹੋਇਆ, ਉਹ ਆਪਾਂ ਦੁਬਾਰਾ ਇੱਕ ਪ੍ਰੋਪਰ ਟੂਰਨਾਮੈਂਟ ਹੀ ਆਰਗੇਨਾਈਜ਼ ਕਰ ਦਾਂਗੇ। ਸੋ ਬਹੁਤ ਬਹੁਤ ਮੁਬਾਰਕਾਂ, ਕਸ਼ਿਸ਼ ਪਹਿਲੇ ਨੰਬਰ ਤੇ ਰਹੀ ਆ, ਸੈਕਿੰਡ ਆ ਗਈ ਬਾਵਾ, ਤੀਜੇ ਨੰਬਰ ਤੇ ਤੁਹਾਨੂੰ ਮੈਂ ਦੱਸਿਆ ਆਪਣੀ ਤਸ਼ਨੀਮ ਬੱਚੀ ਆ। ਤਸ਼ਨੀਮ ਆਪਣਾ ਮਾਣ ਆ, ਕਿਉਂਕਿ ਤੁਹਾਨੂੰ ਦੱਸਿਆ ਸੀ ਉਹਦੀ ਗੇਮ ਅਲੱਗ ਆ, ਹਡਲਸ ਦੀ ਆ, ਪਰ ਫਿਰ ਵੀ ਇਹਦੇ ਐਫਰਟਸ ਨੇ। ਪਰ ਇਹ ਬੱਚੀ ਦੀ ਹਾਈਟ ਬਹੁਤ ਆ, ਜਿੱਦਣ ਇਹ ਭਰ ਗਈ ਪ੍ਰੋਪਰ, ਕਿਉਂਕਿ ਲੰਬਾ ਬੰਦਾ ਔਖਾ ਭਰਦਾ, ਪਰ ਜਿੱਦਣ ਇਹ ਵੀ ਪ੍ਰੋਪਰ ਪੂਰੀ ਫਿੱਟ ਹੋ ਗਈ ਤਾਂ ਇਹ ਖੇਡ ਵਿੱਚ ਵੀ ਇਹ ਮੈਨੂੰ ਲੱਗਦਾ ਕਿ ਬੱਚਿਆਂ ਨੇ ਇਹਨਾਂ ਨੂੰ ਮਾਤ ਦੇ ਸਕਦੀ ਆ। ਬਹੁਤ ਬਹੁਤ ਮੁਬਾਰਕਾਂ ਤਿੰਨੇ ਬੱਚਿਆਂ ਨੂੰ, ਇਹ ਭਵਿੱਖ ਨੇ ਪੰਜਾਬ ਦਾ, ਫਿਊਚਰ ਨੇ। ਸੋ ਆਓ ਇਹਨਾਂ ਬੱਚਿਆਂ ਦੇ ਨਾਲ ਖੜੀਏ ਆਪਾਂ ਬਾਈ, ਤਾੜੀ ਮਾਰ ਦਿਓ ਇੱਕ ਵਾਰੀ ਯਾਰ। ਜਿਹੜੀ ਰੇਸ ਨੂੰ ਮੈਂ ਕਹਿਣਾ ਹੁੰਦਾ ਕਿ ਕਿਰਪਾਨਾਂ ਖੜਕਣਗੀਆਂ, ਕਿਰਪਾਨਾਂ ਖੜਕਣ ਲੱਗੀਆਂ ਨੇ। ਅੰਡਰ ਚੌਦਾਂ ਮੁੰਡਿਆਂ ਦੀ ਫਾਈਨਲ ਰੇਸ ਹੋਣ ਲੱਗੀ ਆ, ਜਿਹਦੇ ਵਿੱਚ ਮਨਰਾਜ ਤੇ ਮਨਜੋਤ। ਹਮੇਸ਼ਾ ਰੇਸ ਇਹਨਾਂ ਦੀ ਦੁਬਾਰਾ ਕਰਾਉਣੀ ਪੈਂਦੀ ਆ, ਲਾਈਨ ਤਾਂ ਕਿ ਰੌਲਾ ਪੈ ਜਾਂਦਾ। ਅੱਜ ਘਰਾਚੋਂ ਪਿੰਡ 'ਚ ਦੇਖਦੇ ਆ ਵੀ ਇਹ ਉਲਟ ਫੇਰ ਕਰਦੇ ਨੇ ਕਿ ਨਹੀਂ। ਆ ਜਾਓ ਫਿਰ।
ਕੁਝ ਹੋਰ ਹੀ ਬਣ ਗਿਆ, ਬੱਲੇ ਬੱਲੇ ਬੱਲੇ।
ਉਹੀ ਕੰਮ ਹੋ ਗਿਆ ਘਰਾਚੋਂ ਵਾਲਿਆਂ, ਸਾਰੀ ਉਲਟ ਫੇਰ ਕਰਾ ਦੇ ਤੁਸੀਂ ਨੇ।
ਓ ਵਾਹ ਜੀ ਵਾਹ, ਘਰਾਚੋਂ ਦੇ ਵਿੱਚ ਤਾਂ ਨਵਾਂ ਹੀ ਇਤਿਹਾਸ ਹੋ ਗਿਆ। ਅਕਾਲ ਜੁਗਤ ਖੇਡਾਂ ਦੇ ਜਿਹੜੇ।
ਲਓ ਵੀ ਇੱਕ ਉਲਟ ਫੇਰ ਹੋਰ ਹੋ ਗਿਆ। ਅੱਜ ਕਰਨਵੀਰ ਨੇ ਮਨਰਾਜ ਨੂੰ ਹਰਾਤਾ। ਸਰਪੰਚ ਸਾਹਿਬ ਹੁਣਾਂ ਨੇ ਇੱਕ ਹੋਰ ਉਲਟ ਫੇਰ ਕਰਾਤਾ। ਕਰਨਵੀਰ ਨੇ ਅੱਜ ਮਨਰਾਜ ਨੂੰ ਹਰਾਤਾ। ਮਤਲਬ ਤਿੰਨ ਚਾਰ ਟੂਰਨਾਮੈਂਟਾਂ ਤੋਂ ਪੂਰਾ ਇਹਨਾਂ ਦਾ ਖਹਿਬਾਜ਼ੀ ਵਾਲਾ ਮੁਕਾਬਲਾ ਸੀ। ਜਿਹੜੀ ਰੇਸ ਨੂੰ ਅਸੀਂ ਕਹਿੰਦੇ ਹੁੰਦੇ ਵੀ ਨੰਗੀਆਂ ਜਿਹੜੀਆਂ ਕਿਰਪਾਨਾਂ ਨੇ ਉਹ ਖੜਕਣ ਲੱਗੀਆਂ ਨੇ। ਅੱਜ ਆ ਬੱਚੇ ਨੇ ਆਪਣੀ ਜਿੱਦ ਪੁਗਾਈ ਆ, ਅੱਜ ਇਹ ਜਿੱਤਿਆ, ਮਤਲਬ ਫਸਟ ਆਇਆ। ਅੱਗੇ ਸਾਡਾ ਮਨਰਾਜ ਫਸਟ ਆਉਂਦਾ ਹੁੰਦਾ। ਹੁਣ ਇਹ ਜਿਹੜਾ ਪੇਚਾ ਇਹਨਾਂ ਦਾ ਹੋਰ ਫਸ ਗਿਆ, ਅੱਗੇ ਦੇਖਦੇ ਆ ਫਿਰ ਨੈਕਸਟ ਟੂਰਨਾਮੈਂਟ ਤੇ ਕੀ ਹੁੰਦਾ। ਇਹ ਦੋਨੇ ਬੱਚੇ ਬਹੁਤ ਟੌਪ ਨੇ। ਪੁੱਤਰ, ਹੁਣ ਕੋਚ ਸਾਹਿਬ ਦਾ ਨਾਮ ਕੀ ਆ?
ਮਨਪ੍ਰੀਤ ਸਿੰਘ।
ਲਓ ਜੀ, ਇਹਨਾਂ ਨੇ ਹੁਣ ਨਵੇਂ ਕੋਚ ਸਾਹਿਬ ਕੋਲ ਟ੍ਰੇਨਿੰਗ ਕਰਨ ਲੱਗੇ ਨੇ। ਮਨਪ੍ਰੀਤ ਕੋਚ ਲਹਿਰਾ ਗਾਗਾ, ਜਪਨੀਤ ਔਰ ਕਸ਼ਿਸ਼ ਦੇ ਜਿਹੜੇ ਕੋਚ ਨੇ, ਉਹਨਾਂ ਦਾ ਇੱਕ ਬੱਚਾ ਹੋਰ ਚੌਦਾਂ ਸਾਲ ਦੇ ਵਿੱਚ ਅੱਜ ਬਾਜੀ ਮਾਰ ਗਿਆ। ਇਹਨੇ ਹੁਣ ਹਲੇ ਪਿਛਲੇ ਵੀਹ ਕੁ ਦਿਨ ਤੋਂ, ਪੰਦਰਾਂ ਵੀਹ ਦਿਨ ਤੋਂ ਕੋਚ ਸਰ ਕੋਲੇ ਟ੍ਰੇਨਿੰਗ ਸਟਾਰਟ ਕੀਤੀ ਆ, ਪਰ ਇੰਪਰੂਵਮੈਂਟ ਬੱਚੇ ਦੇ ਵਿੱਚ ਹੋਈ ਆ। ਪੁੱਤਰ, ਅਗਲੀ ਵਾਰੀ ਫਿਰ ਕੀ ਪ੍ਰੋਸੈਸ ਆ?
ਫਸਟ ਆਵਾਂਗੇ ਅਗਲੀ ਵਾਰੀ।
ਹੋਰ ਤਗੜਾ ਹੋ, ਠੀਕ ਆ। ਅਗਲੀ ਵਾਰੀ ਪੇਚਾ ਫਸਣਾ, ਇਹ 'ਚ ਵੀ ਤਾਂ ਇੰਪਰੂਵਮੈਂਟ ਦੇਖ ਲਈ ਤੂੰ ਵੀ। ਸਰਪੰਚ ਸਾਹਿਬ, ਤੁਸੀਂ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਬਹੁਤ ਵਧੀਆ ਮੁਕਾਬਲਾ ਲੱਗਿਆ ਕਿ ਇੱਥੇ ਆ ਕੇ ਸਾਡੇ ਜਿਹੜੇ ਅੱਜ ਉਲਟ ਫੇਰ ਹੋ ਰਹੇ ਨੇਗੇ ਬੱਚੇ, ਜਿਹੜੇ ਕਾਫੀ ਪੋਜੀਸ਼ਨਾਂ ਚੇਂਜ ਹੋਈਆਂ ਨੇਗੀਆਂ, ਸੋ ਖੁਸ਼ੀ ਹੋਈ ਆ ਸਾਨੂੰ ਇਹ ਟੂਰਨਾਮੈਂਟ ਕਰਵਾ ਕੇ।
ਸਾਰੀਆਂ ਹੀ ਕਰਵਾਤੀਆਂ ਤੁਸੀਂ, ਕਾਫੀ ਨਹੀਂ, ਸਾਰੀਆਂ ਹੀ ਕਰਵਾਤੀਆਂ। ਇਹ ਹੁਣ ਭਾਈ ਕਰਨਵੀਰ ਜਿਹੜਾ ਸਕੂਲ ਨੈਸ਼ਨਲ ਵੀ ਜਾ ਰਿਹਾ। ਕੋਚ ਸਾਹਿਬ, ਤੁਸੀਂ ਵੀ ਆਇਓ ਇੱਕ ਵਾਰੀ, ਮਤਲਬ ਆਇਓ ਮੇਰੇ ਕੋਲੇ ਮੂਹਰੇ ਆਇਓ ਇੱਕ ਵਾਰੀ। ਪਿਛਲੇ ਪਿਛਲੇ ਵੀਹ ਦਿਨ ਤੋਂ ਕੋਚ ਸਾਹਿਬ ਕੋਲੇ ਟ੍ਰੇਨਿੰਗ ਕਰਨ ਜਾ ਰਿਹਾ, ਕੁਝ ਆਨਲਾਈਨ ਟ੍ਰੇਨਿੰਗ ਇਹਨਾਂ ਨੂੰ ਇਹਨੂੰ ਸੈਸ਼ਨ ਦੇ ਰਹੇ ਨੇ ਕੋਚ ਸਰ, ਕੁਝ ਉੱਥੇ ਜਾ ਕੇ ਵੀ ਇਹਨੇ ਜਿਹੜੇ ਲਏ ਨੇ। ਸਰ, ਕੀ ਐਵੇਂ ਦਾ ਪਾਇਆ ਇਹਦੇ ਵਿੱਚ ਜਿਹੜੀ ਇੰਪਰੂਵਮੈਂਟ ਦੇਖਣ ਨੂੰ ਮਿਲੀ ਆ?
ਸਰ, ਜਦੋਂ ਮੈਂ ਪਹਿਲਾਂ ਇਹਦੀ ਰੇਸ ਦੇਖੀ ਸੀ, ਇਹਦੀ ਕੋਈ ਨਾ ਤਾਂ ਸਟਾਰਟਿੰਗ ਸਹੀ ਸੀ ਤੇ ਨਾ ਹੀ ਕੋਈ ਇਹਦੀ ਫਿਨਿਸ਼ਿੰਗ ਸੀ, ਯਾਨੀ ਕਿ ਸਿੱਧੇ ਹੀ ਫਿਨਿਸ਼ ਕਰ ਜਾਂਦਾ ਸੀ। ਤਾਂ ਕੁਛ ਥੋੜ੍ਹੀ ਜਿਹੀ ਵੇਟ ਟ੍ਰੇਨਿੰਗ ਕਰਾਉਣੀ ਪਈ, ਕੁਛ ਇਹਦੀ ਸਟਾਰਟ ਜ਼ਿਆਦਾ ਮੈਂ ਇਹਦੇ ਕੰਮ ਕੀਤਾ ਸਟਾਰਟ ਦੇ ਉੱਤੇ ਕੰਮ।
ਤੇ ਇਹਦੇ ਪਾਪਾ ਇਹਦੇ ਵਾਸਤੇ ਇੰਨਾ ਸੀਰੀਅਸ ਨੇ ਜੀ, ਸਵੇਰੇ ਫੋਨ, ਦੁਪਹਿਰੇ ਫੋਨ, ਸ਼ਾਮ ਨੂੰ ਮੈਨੂੰ ਫੋਨ ਵੀ ਇਹਦੇ ਜਿਸ ਤਰ੍ਹਾਂ ਮਰਜ਼ੀ ਕਰਕੇ ਟ੍ਰੇਨਿੰਗ ਕਰਾ। ਉਹ ਹੁਣ ਤੁਸੀਂ ਦੇਖੋ ਜੀ, ਅੱਜ ਤੁਸੀਂ ਰਿਜ਼ਲਟ ਦੇਖੋ ਜੀ, ਪੰਦਰਾਂ ਵੀਹ ਦਿਨਾਂ ਦੇ ਵਿੱਚ ਥੋੜ੍ਹੀ ਜਿਹੀ ਵਧੀਆ ਬੋਡੀ ਸੈੱਟ ਕਰ ਗਿਆ ਜੀ ਬੱਚਾ।
ਹਾਂ, ਸੈੱਟ ਕੀਤੀ ਆ ਵਾਕਈ ਜੀ, ਤਾੜੀਆਂ ਕੋ ਸਰ ਲਈ ਵੀ। ਕਹਿੰਦੇ ਨੇ ਬਾਈ ਗੁਰੂ ਬਿਨਾਂ ਗਤ ਨਹੀਂ, ਇਹ ਅੱਜ ਸਹੀ ਆ। ਬੱਚੇ ਇੱਕ ਵਧੀਆ ਗੁਰੂ ਕੋਲੇ ਗਿਆ, ਇੰਪਰੂਵਮੈਂਟ ਵੀ ਦੇਖਣ ਨੂੰ ਮਿਲੀ ਆ। ਜਿਹੜਾ ਮਨਰਾਜ ਦੇ ਕੋਚ ਸਾਹਿਬ ਨੇ, ਉਹ ਵੀ one of the best coach ਨੇ ਪੰਜਾਬ ਦੇ ਵਿੱਚ। ਪੁੱਤਰ, ਕੀ ਨਾਮ ਹੈ ਕੋਚ ਸਾਹਿਬ ਦਾ?
Bhupinder Kaur sir.
Bhupinder coach ਦਾ ਵੀ ਕਹਿੰਦੇ ਜਿਵੇਂ ਨਾਂ ਚੱਲਦਾ, ਜਿਵੇਂ ਨੋਟ ਚੱਲਦੇ ਨੇ, ਉਵੇਂ ਭੁਪਿੰਦਰ ਕੋਚ ਸਾਹਿਬ ਦਾ ਹੀ ਨਾਂ ਚੱਲਦਾ। ਕੋਚ ਸਰ ਨੂੰ ਅੱਜ ਥਾਪੀ ਦੇ ਤੇ ਸਰ ਤਗੜੇ ਹੋਈਏ, ਠੀਕ ਆ ਜੀ, ਤਾੜੀਆਂ ਮਾਰ ਦਿਓ। ਆ ਜਾਓ ਜੀ ਹੁਣ। ਲਓ ਜੀ, ਫੇਰ ਅੱਜ ਜਪਨੀਤ ਨੇ ਆਪਣਾ ਜਿਹੜਾ ਪਹਿਲਾ ਨੰਬਰ ਸੀ ਫੇਰ ਅਚੀਵ ਕਰ ਲਿਆ, ਜਿੱਤ ਚੁੱਕੀ। ਆਲਰੇਡੀ ਤੁਹਾਨੂੰ ਪਤਾ ਕਿ ਇਹਨੇ ਥੋੜੇ ਦਿਨ ਪਹਿਲਾਂ ਪੰਜਾਬ ਵੀ ਜਿੱਤਿਆ। ਸੋ ਆਬਵੀਅਸਲੀ ਸੀ ਕਿ ਹਲੇ ਕੋਈ ਬੱਚੀ ਨਹੀਂ ਇਹਦੇ ਜਿੰਨਾ ਫਾਸਟ ਭੱਜ ਰਹੀ, ਸੋ ਇਹਨੇ ਫੇਰ ਆਪਣਾ ਜਿਹੜਾ ਸਿਕਿਉਰ ਐਵੇਂ ਕੀਤਾ ਪਹਿਲਾ ਨੰਬਰ। ਔਰ ਦੋ ਕੁ ਰੇਸਾਂ ਇਹਦੀਆਂ ਤਕਰੀਬਨ ਹੋਰ ਰਹਿ ਗਈਆਂ ਨੇ। ਸਕੂਟੀ ਵੀ ਆਪਣੀ ਜਿਹੜੀ ਇਨਾਮ ਵਜੋਂ ਦੇਣੀ ਸੀ ਆਪਾਂ, ਉਹ ਇਹਨੇ ਜਿੱਤ ਜਾਣੀ ਆ। ਪਰ ਇੱਕ ਹੋਰ ਜਿਹੜੀ ਵਧੀਆ ਚੀਜ਼ ਆ, ਜਿਹੜੀ ਕਿਰਨ ਢੀਮਾ ਵਾਲੀ ਨੂੰ ਤੁਸੀਂ ਦੇਖਿਆ, ਇਹਦੀ ਜਿਹੜੀ ਸਪ੍ਰਿੰਟਰ ਦੇ ਵਿੱਚ ਬਹੁਤ ਇੰਪਰੂਵਮੈਂਟ ਦੇਖਣ ਨੂੰ ਮਿਲੀ ਆ। ਇਹਦੀ ਜਿਹੜੀ ਸਪੀਡ ਆ ਪਹਿਲਾਂ ਨਾਲੋਂ ਵਧੀਆ। ਇਹ ਸੈਕੰਡ ਨੰਬਰ ਤੇ ਆਈ ਆ, ਤੀਜੀ ਗੁਰਨੂਰ ਬੱਚੀ ਖੜੀ ਆ। ਸੋ ਗੁਰਨੂਰ ਨੇ ਵੀ ਬਹੁਤ ਐਫਰਟ ਕੀਤਾ, ਪਰ ਗੁਰਨੂਰ ਆਪਣੇ ਮੇਲਿਆਂ ਦੀ ਸ਼ਾਨ ਬਣਦੀ ਆ, ਕਿਉਂਕਿ ਇਹਦੀ ਜਿਹੜੀ ਅਸਲ ਗੇਮ ਆ ਉਹ ਰਗਬੀ ਆ। ਜੇ ਇਹਨੂੰ ਰਗਬੀ ਇਹਦੇ ਬਰਾਬਰ ਕਿਸੇ ਬੱਚੀ ਨੂੰ ਆਪਾਂ ਰਗਬੀ ਖਿਡਾਈਏ ਤਾਂ ਇਹਦਾ ਮੁਕਾਬਲਾ ਨਹੀਂ ਬੱਚੀ ਕੋਈ ਕਰ ਪਾਊਗੀ। ਪਰ ਫਿਰ ਵੀ ਇਹਦਾ ਵੱਡਾ ਚਿਹਰਾ ਗੁਰਨੂਰ ਦਾ, ਇਹਦੇ ਪੇਰੈਂਟਸ ਦਾ, ਜਿਹੜੀ ਇਹ ਖੇਡਾਂ ਦਾ ਪਾਰਟ ਬਣਦੀ ਆ। ਇੱਥੇ ਸਾਡੀ ਆ ਕੇ ਸਾਰਿਆਂ ਦਾ ਹੌਸਲਾ ਹੀ ਵੱਧਦਾ ਬੱਚੇ ਨੂੰ ਦੇਖ ਕੇ। ਸੋ ਬਹੁਤ ਬਹੁਤ ਦੁਆਵਾਂ ਇਹਨਾਂ ਬੱਚਿਆਂ ਨੂੰ ਸਾਡੇ ਵੱਲੋਂ ਨੇ, ਇਹ ਪੰਜਾਬ ਦਾ ਫਿਊਚਰ ਨੇ, ਇਹਨਾਂ ਨੂੰ ਦੇਖ ਕੇ ਹਜ਼ਾਰਾਂ ਹੋਰ ਬੱਚੇ ਗਰਾਊਂਡ ਦੇ ਉੱਤੇ ਆਉਣਗੇ। ਬਹੁਤ ਬਹੁਤ ਮੁਬਾਰਕਾਂ ਜਪਨੀਤ ਨੂੰ, ਕਿਰਨ ਨੂੰ, ਗੁਰਨੂਰ ਨੂੰ। ਇਹ ਬੱਚੇ ਸਾਡਾ ਮਾਣ ਨੇ, ਸਾਡਾ ਭਵਿੱਖ ਨੇ। ਚੜ੍ਹਦੀ ਕਲਾ ਜੀ, ਤਾੜੀਆਂ ਮਾਰ ਦਿਓ। ਮੇਰੇ ਨਾਲ ਮਨਜੋਤ ਖੜਾ ਹਰਨਾਮ ਸਿੰਘ ਵਾਲਾ, ਫਾਦਰ ਸਾਹਿਬ ਵੀ ਤਗੜੇ ਐਥਲੀਟ ਹੋਏ ਨੇ। ਇਹ ਬੱਚਾ ਵੈਸੇ ਤਾਂ ਹਰਡਲਸ ਤੇ ਭੱਜਦਾ, ਪਰ ਇੱਥੇ ਸੌ ਮੀਟਰ ਦੇ ਵਿੱਚ ਵੀ ਆਪਣੀਆਂ ਖੇਡਾਂ ਦਾ ਸ਼ਿੰਗਾਰ ਬਣਿਆ ਹੋਇਆ। ਨੈਸ਼ਨਲ ਵੀ ਖੇਡ ਕੇ ਆਇਆ ਪੂਰੀ ਵਧੀਆ ਪੋਜੀਸ਼ਨ ਤੇ। ਪੰਜਾਬ ਦੇ ਵਿੱਚ ਤਾਂ ਇਹ ਹਾਈ ਫਾਸਟ, ਇਹਦਾ ਪੂਰਾ ਨਾਮ ਆ ਐਥਲੈਟਿਕਸ ਦੇ ਵਿੱਚ। ਜਿਹੜਾ ਬੱਚਾ ਖੜਾ ਨਾ, ਇਹਦਾ ਪੂਰਾ ਨਾਮ ਆ ਪੰਜਾਬ ਦੇ ਵਿੱਚ। ਸੋ ਸਾਡੀਆਂ ਦਿਲੀ ਦੁਆਵਾਂ ਨੇ ਕਿ ਅੱਜ ਇਹ ਬੱਚਾ ਜਿੱਤੇ। ਇਹਦੀ ਰੇਸ ਲੱਗਣੀ ਆ ਛੋਟੇ ਮਿਲਖੇ ਨਾਲ, ਅੱਜ ਪੂਰਾ ਟਫ ਕੰਪੀਟੀਸ਼ਨ ਆ। ਐਲ ਈ ਡੀ ਮਿਲਣੀ ਆ, ਇਕਵੰਜਾ ਸੌ ਰੁਪਇਆ ਇਨਾਮ ਆ। ਵੈਸੇ ਇਨਾਮ ਇਹਨਾਂ ਐਥਲੀਟਾਂ ਦੇ ਮੂਹਰੇ ਛੋਟੇ ਨੇ ਇਹਨਾਂ ਦੀ ਮਿਹਨਤ ਦੇ, ਪਰ ਛੋਟਾ ਜਿਹਾ ਸਾਡੇ ਵੱਲੋਂ ਇੱਕ ਰਿਵਾਰਡ ਹੁੰਦਾ ਕਿ ਬੱਚੇ ਘਰ ਨੂੰ ਖੁਸ਼ ਹੋ ਕੇ ਜਾਣ। ਮਨਜੋਤ, ਤਗੜਾ ਹੋ ਗਿਆ ਪੁੱਤ, ਠੀਕ ਆ, ਸ਼ਾਬਾਸ਼ ਮੇਰਾ, ਤਗੜੇ ਹੋ ਜਾਓ ਪੁੱਤ ਸਾਰੇ। ਪੂਰੇ ਟੂਰਨਾਮੈਂਟ ਦੀ ਸਭ ਤੋਂ ਜ਼ਬਰਦਸਤ ਰੇਸ ਸਤਾਰਾਂ ਸਾਲ ਦੇ ਮੁੰਡਿਆਂ ਦੀ ਸੀ ਜਿਹੜੀ, ਜਿਹਦੇ ਵਿੱਚ ਐਲ ਈ ਡੀ ਔਰ ਇਕਵੰਜਾ ਸੌ ਰੁਪਇਆ ਇਨਾਮ ਮਿਲਣਾ, ਜਿਹਦੇ ਵਿੱਚ ਮੇਨ ਖਿੱਚ ਦਾ ਕੇਂਦਰ ਨੇ ਆਪਣੇ ਛੋਟੇ ਮਿਲਖਾ ਜੀ, ਜਿਨ੍ਹਾਂ ਦਾ ਨਾਮ ਆ ਜਗਮਨਜੋਤ ਪਟਿਆਲਾ ਤੋਂ। ਇਹਨੂੰ ਹਰਾਉਣ ਲਈ ਇੱਥੇ ਸਾਰੀ ਨੈਸ਼ਨਲ ਖੇਡੇ ਹੋਏ ਬੱਚੇ ਆਏ ਨੇ, ਪੰਜਾਬ ਦੇ ਵਿੱਚੋਂ ਜੇਤੂ ਬੱਚੇ ਆਏ ਨੇ। ਦੇਖਦੇ ਹਾਂ ਆਪਣਾ ਮਿਲਖਾ ਸਿੰਘ ਅੱਜ ਐਲ ਈ ਡੀ ਲੈ ਕੇ ਜਾਂਦਾ ਕਿ ਨਹੀਂ। ਲੋਕ ਵੀ ਪੱਬਾਂ ਭਾਰ ਹੋਏ ਹੋਏ ਨੇ। ਫਾਈਨਲ ਰੇਸ ਆ ਪੂਰੀ ਜ਼ਬਰਦਸਤ, ਚੜ੍ਹਦੀ ਕਲਾ।
ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ, ਉਹ ਕੁਛ ਨਹੀਂ ਹੁੰਦਾ। ਲਓ ਜੀ, ਸਾਡਾ ਮਿਲਖਾ ਸਿੰਘ ਰੇਸ ਜਿੱਤ ਚੁੱਕਿਆ, ਪਰ ਕੰਪੀਟੀਸ਼ਨ ਬਹੁਤ ਟਫ ਸੀ। ਟਫ ਮਤਲਬ ਬਹੁਤ ਟਫ। ਰੂਹ ਖੁਸ਼ ਹੋ ਗਈ ਇੱਥੇ ਸਾਰਿਆਂ ਦੀ ਦੇਖ ਕੇ। ਮਨਜੋਤ ਨੇ ਬਹੁਤ ਟਫ ਕੰਪੀਟੀਸ਼ਨ ਦਿੱਤਾ, ਥੋੜੀ ਜਿਹੀ ਸਲਿੱਪਰੀ ਵੀ ਹੋਈ ਸਟਾਰਟਿੰਗ ਦੇ ਵਿੱਚ, ਪਰ ਬਹੁਤ ਰੇਸ ਫਸਮੀ ਸੀਗੀ। ਬਾਈ ਸਾਰੇ ਖੁਸ਼ ਹੋ ਜੀ? ਕੀ ਤਾੜੀਆਂ ਲਾ ਲਓ ਬੱਚਿਆਂ ਲਈ ਇੱਕ ਵਾਰੀ। ਇਹ ਪੰਜਾਬ ਦੀ ਕਰੀਮ ਤੁਹਾਡੇ ਮੂਹਰੇ ਖੜੀ ਆ। ਸੋ ਐਲ ਈ ਡੀ ਵੀ ਆਪਣਾ ਜਿਹੜਾ ਜਗਨਜੋਤ ਵੀਰ ਜਿੱਤ ਚੁੱਕਿਆ, ਸੈਕਿੰਡ ਆਪਣਾ ਮਨਜੋਤ ਆ, ਇਹ ਪੂਰਾ ਟੌਪ ਦਾ ਐਥਲੀਟ ਆ। ਸੋ ਪੁੱਤਰ ਤੁਹਾਡਾ ਨਾਮ ਕੀ ਆ?
ਨਵਿਤ ਕੁਮਾਰ।
ਨਵਿਤ, ਕਿੱਥੋਂ ਤੁਸੀਂ ਪੁੱਤਰ?
ਫਾਜ਼ਿਲਕਾ ਤੋਂ ਜੀ।
ਫਾਜ਼ਿਲਕਾ ਤੋਂ ਬੱਚਾ ਆਇਆ। ਤੁਹਾਡੇ ਕੋਚ ਸਾਹਿਬ ਦਾ ਨਾਮ ਕੀ ਆ?
ਅਜੇ ਕੰਬੋਜ।
ਅੱਜ ਬਹੁਤ ਮੁੰਡੇ ਨੇ ਅੱਜ ਵਧੀਆ ਪਰਫਾਰਮੈਂਸ ਦਿੱਤੀ ਆ, ਇਹ ਥਰਡ ਆਇਆ। ਸੋ ਤਾੜੀਆਂ ਮਾਰ ਦਿਓ ਇੱਕ ਵਾਰੀ ਜੀ। ਖੁਸ਼ ਹੋ ਵੀ ਮੁੰਡਿਓ? ਪੁੱਤਰ ਤੈਂ ਸੀਰੀਅਸ ਨਹੀਂ ਹੋਣਾ, ਆਪਾਂ ਅਗਲੀ ਵਾਰੀ ਇਦੋਂ ਵੀ ਵਧੀਆ ਜ਼ੋਰ ਲਾਵਾਂਗੇ। ਥੋੜਾ ਪੈਰ ਦੀ ਸਲਿੱਪਰੀ ਕਰਕੇ ਮਨਜੋਤ ਨੂੰ ਹੋਇਆ, ਕਿਉਂਕਿ ਸਟਾਰਟਿੰਗ ਦੇ ਵਿੱਚ ਪੈਰ ਸਲਿੱਪ ਕਰ ਗਿਆ, ਪਰ ਇਹਨੇ ਫਿਰ ਵੀ ਬਹੁਤ ਡਿਸਟੈਂਸ ਕਵਰ ਕਰਕੇ ਬੱਚਾ ਫਿਰ ਵੀ ਸੈਕਿੰਡ ਆਇਆ। ਇਹ ਬਹੁਤ ਵੱਡੀ ਚੀਜ਼ ਆ। ਐਦਾਂ ਦੇ ਟੂਰਨਾਮੈਂਟ ਅੱਗੇ ਆਰਗੇਨਾਈਜ਼ ਹੁੰਦੇ ਰਹਿਣਗੇ, ਤੁਸੀਂ ਮਿਹਨਤ ਕਰਨੀ ਆ। ਸਰਪੰਚ ਸਾਹਿਬ ਖੜੇ ਨੇ। ਸਰਪੰਚ ਸਾਹਿਬ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬੱਚਿਆਂ ਦਾ ਜੋ ਅੱਜ ਦੌੜ ਮੁਕਾਬਲਾ ਦੇਖ ਕੇ ਕਾਫੀ ਵਧੀਆ ਲੱਗਾ, ਕਿਉਂਕਿ ਬੱਚਿਆਂ ਦਾ ਜਿਹੜਾ ਮੁਕਾਬਲਾ ਸੀਗਾ ਬਹੁਤ ਫਸਮਾ ਸੀਗਾ, ਬਹੁਤ ਫਸਵੇਂ ਟੱਕਰਾਂ ਹੋਈਆਂ ਸਾਰੇ ਜਿਹੜੇ ਏਜ ਗਰੁੱਪ ਸੀਗੇ, ਛੋਟੇ ਤੋਂ ਲੈ ਕੇ ਵੱਡਿਆਂ ਤੱਕ। ਸੋ ਇਹਨਾਂ ਦੀ ਜਿਹੜੀ ਜਵਾਨੀ ਹੈ, ਇਹਨਾਂ ਨੂੰ ਦੇਖ ਕੇ ਕਾਫੀ ਖੁਸ਼ੀ ਮਿਲੀ ਹੈ ਕਿ ਸਾਡੇ ਪੰਜਾਬ ਦੇ ਜਿਹੜੇ ਬੱਚੇ ਨੇ ਉਹ ਅੱਗੇ ਵਧ ਰਹੇ ਨੇ ਖੇਡਾਂ ਦੇ ਵਿੱਚ। ਸਾਡਾ ਪੰਜਾਬ ਹੈ ਜਿਹੜਾ ਜਿਹੜਾ ਪਹਿਲਾ ਸਥਾਨ ਸੀ ਸਾਡੇ ਪੰਜਾਬ ਦਾ ਖੇਡਾਂ ਦੇ ਵਿੱਚ, ਉਹੀ ਅਸੀਂ ਦੁਬਾਰਾ ਹਾਸਲ ਕਰਾਂਗੇ। ਤੇ ਸਾਡੇ ਸਾਰੇ ਜਿਹੜੇ ਆਰਗੇਨਾਈਜ਼ਰ ਨੇਗੇ, ਸਾਡੇ ਸਾਰੇ ਸਾਥੀ ਨੇ ਪੰਚਾਇਤ ਦੇ, ਕਲੱਬ ਦੇ ਨੌਜਵਾਨ ਸਾਥੀ, ਸਾਡੇ ਕੋਚ ਸਾਹਿਬਾਨ, ਡੀਪੀ ਸਾਹਿਬ, ਸਾਰਿਆਂ ਦਾ ਧੰਨਵਾਦ। ਤੁਹਾਡਾ ਹੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੇ ਸਹਿਯੋਗ ਸਦਕਾ ਸਾਡਾ ਜਿਹੜਾ ਟੂਰਨਾਮੈਂਟ ਹੈ ਅੱਜ ਸਫਲਤਾਪੂਰਵਕ ਜਿਹੜਾ ਨੇਪਰੇ ਚੜ੍ਹਿਆ।
ਲਓ ਜੀ, ਨਵਾਂ ਪੰਗਾ ਪੈ ਗਿਆ। ਪੰਚਾਇਤ ਦੀ ਰੇਸ ਹੋਣ ਲੱਗੀ ਆ ਪਹਿਲੀ ਵਾਰੀ। ਸਰਪੰਚ ਸਾਹਿਬ ਪਿੱਛੇ ਖੜੇ ਨੇ, ਪੂਰੇ ਪੰਚਾਇਤ ਦੇ ਮੈਂਬਰ ਨੇ। ਗੱਲ ਇਹ ਹੋਈ ਆ, ਕਹਿੰਦੇ ਜਿਹੜਾ ਵੀ ਜਿੱਤ ਗਿਆ ਕੱਲ੍ਹ ਨੂੰ ਪੂਰੀ ਪੰਚਾਇਤ ਨੂੰ ਦੁਬਾਰਾ ਇਕੱਠ ਕਰਨਾ ਪਊ ਔਰ ਸਨਮਾਨਿਤ ਕਰਨਾ ਪੈਣਾ ਵੱਡੀ ਟਰੋਫੀ ਨਾਲ। ਸਰਪੰਚ ਸਾਹਿਬ ਕਰੋਗੇ ਜੀ? ਜਿਹੜਾ ਜਿੱਤ ਗਿਆ ਵੱਡੀ ਟਰੋਫੀ ਨਾਲ ਸਨਮਾਨਿਤ ਕਰਨਾ ਪੈਣਾ ਕੱਲ੍ਹ ਨੂੰ। ਸਰਪੰਚ ਸਾਹਿਬ ਵੀ ਵਿੱਚ ਖੜੇ ਨੇ, ਉਧਰ ਵੀ ਮਾੜਾ ਦੇਖ ਵੀ ਪੂਰਾ ਨਗਰ ਵੇਟ ਕਰ ਰਿਹਾ ਵੀ ਕੌਣ ਜਿੱਤੂ। ਸੋ ਲੈ ਵੀ ਸਰ ਜੀ, ਪੰਚਾਇਤ ਦੀ ਰੇਸ ਲੱਗੀ ਆ ਹੁਣ। ਕਲੈਪਰ ਕਿੱਥੇ ਆ ਜੀ? ਲੈ ਵੀ ਰਾਸਤਾ ਖਾਲੀ ਕਰ ਦਿਓ। ਤੁਹਾਡੀ ਪੰਚਾਇਤ ਦੇ ਵਿੱਚ ਕੀ ਪੋਜੀਸ਼ਨ ਆ ਜੀ?
ਬਹੁਤ ਵਧੀਆ ਪੋਜੀਸ਼ਨ ਹੈ ਜੀ।
ਨਾ ਪੰਚ ਹੋ ਜਾਂ ਕਿਹੜੀ?
ਪੰਚ ਹੈ ਜੀ, ਪੰਚ ਪੰਚ ਹੀ ਹਾਂਜੀ।
ਪੰਚ ਜੀ, ਨਾਲ ਸਰਪੰਚ ਸਾਹਿਬ ਖੜੇ ਨੇ।
ਹਾਂਜੀ, ਨਾਲ ਸਰਪੰਚ ਸਾਹਿਬ ਖੜੇ ਸਾਡੇ।
ਉਹੀ ਕੰਮ ਜਾਣ ਕੇ ਨਹੀਂ ਜਿਤਾਉਣਾ।
ਨਾ ਨਾ ਨਹੀਂ, ਚਲੋ ਐ ਸਾਡੀ ਆਪਸ ਦਾ ਤੱਕ ਪਿਆਰ ਆ ਸਾਡਾ।
ਪਿਆਰ ਤਾਂ ਹੈਗਾ, ਤਾਂ ਹੀ ਤਾਂ ਕਹਿਣਾ ਵੀ ਜਾਣ ਕੇ ਸਰਪੰਚ ਸਾਹਿਬ ਨੂੰ ਨਹੀਂ ਜਿਤਾਉਣਾ। ਜ਼ੋਰ ਲਾਇਓ ਭਾਈ, ਪੰਚ ਸਰਪੰਚ ਸਾਰਾ ਅੱਜ ਪੂਰਾ ਪੇਚਾ ਲਾਉਣਗੇ, ਦੇਖਦਾ ਫੇਰ ਕੀ ਬਣਦਾ ਜੀ।
ਲਓ ਜੀ, ਘਰਾਚੋਂ ਦੀ ਪੰਚਾਇਤ ਦੀ ਰੇਸ ਦਾ ਨਤੀਜਾ ਆ ਗਿਆ। ਸਰਪੰਚ ਸਾਹਿਬ ਦਾ ਰਹਿ ਗਿਆ ਸੈਕਿੰਡ, ਇੱਕ ਸਾਡੇ ਪੰਚਾਇਤ ਮੈਂਬਰ ਨੇ ਬਾਜੀ ਮਾਰ ਲਿਆ। ਸਰ ਜੀ, ਨਾਮ ਕੀ ਆ ਜੀ?
ਜਗਸੀਰ ਸਿੰਘ ਜੱਗੀ ਜੀ।
ਪਰ ਭਾਈ ਸਰਪੰਚ ਸਾਹਿਬ ਨੇ ਵੀ ਪੂਰਾ ਜ਼ੋਰ ਲਾਇਆ। ਮੈਨੂੰ ਤਾਂ ਇਹ ਸੀ ਮਹਾ ਕਿਤੇ ਰੇਸ ਰਲ ਕੇ ਨਾ ਹੋ ਜਾਵੇ ਕਿ ਸਰਪੰਚ ਸਾਹਿਬ ਨੂੰ ਜਿਤਾ ਦਵੋ, ਪਰ ਨਹੀਂ, ਪੂਰਾ ਜ਼ੋਰ ਲਾਇਆ। ਜਿਵੇਂ ਪੰਚਾਇਤ ਇਹ ਪਿੰਡ ਦਾ ਕੰਮ ਕਰਨ 'ਚ ਵੀ ਜ਼ੋਰ ਲਾਉਂਦੀ ਆ, ਉਵੇਂ ਨਾ ਰੇਸ ਦੇ ਵਿੱਚ ਵੀ ਜ਼ੋਰ ਲਾਇਆ। ਹੁਣ ਕੱਲ੍ਹ ਨੂੰ ਸਰ ਜੀ ਇਕੱਠੇ ਹੋ ਕੇ ਇੱਕ ਛੋਟੀ ਜਿਹੀ ਟਰੋਫੀ ਨਾਲ ਬਾਈ ਦਾ ਸਨਮਾਨ ਜ਼ਰੂਰ ਕਰ ਦਿਓ। ਸਰਪੰਚ ਸਾਹਿਬ ਨੇ ਵਾਅਦਾ ਕੀਤਾ ਸੀ ਜਿਹੜਾ ਵੀ ਬੰਦਾ ਜਿੱਤ ਗਿਆ ਉਹਦਾ ਸਨਮਾਨ ਕੀਤਾ ਜਾਊਗਾ।